ਪੰਜਾਬ ਦੇ ਵਿੱਚ ਕਈ ਥਾਵਾਂ ਤੇ ਝੋਨੇ ਦੀ ਫਸਲ ਬੋਨਾ ਰੋਗ ਦੀ ਮਾਰ ਹੇਠ ਆਈ ਦੱਸੀ ਜਾ ਰਹੀ ਹੈ। ਖਾਸ ਕਰਕੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਜੇ ਗੱਲ ਕਰੀਏ ਤਾਂ ਇੱਥੇ ਕਿਸਾਨ ਇਸ ਦੇ ਚੱਲਦੇ ਆਪਣੇ ਖੇਤਾਂ ਵਿੱਚ ਖੜੀ ਝੋਨੇ ਦੀ ਫਸਲ ਨੂੰ ਵਾਹੁਣ ਲਈ ਮਜਬੂਰ ਹੋ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਬੋਨਾ ਰੋਗ ਤੋਂ ਝੋਨੇ ਦੀ ਫਸਲ ਨੂੰ ਬਚਾਉਣ ਦੇ ਲਈ ਕਈ ਵਾਰ ਸਪਰੇਅ ਕਰਕੇ ਉਹਨਾਂ ਦਾ ਦੁੱਗਣਾ ਖਰਚ ਆ ਚੁੱਕਿਆ ਹੈ, ਲੇਕਿਨ ਫਿਰ ਵੀ ਫਸਲ ਰੋਗ ਤੋਂ ਬਚ ਨਾ ਸਕੀ, ਜਿਸ ਕਾਰਨ ਉਹ ਆਪਣੇ ਖੇਤਾਂ ਦੇ ਵਿੱਚ ਖੜੀ ਫਸਲ ਨੂੰ ਵਾਹੁਣ ਦੇ ਲਈ ਮਜਬੂਰ ਹੋ ਰਹੇ ਨੇ। ਕਿਸਾਨਾਂ ਨੇ ਸਰਕਾਰ ਅੱਗੇ ਵੀ ਗੁਹਾਰ ਲਗਾਈ ਹੈ ਕਿ ਉਹਨਾਂ ਨੂੰ ਫਸਲਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਉਹਨਾਂ ਨੂੰ ਦੂਹਰੀ ਮਾਰ ਝੱਲਣੀ ਪੈ ਰਹੀ ਹੈ, ਕਿਉਂਕਿ ਇੱਕ ਪਾਸੇ ਤਾਂ ਕਿਸਾਨਾਂ ਵੱਲੋਂ ਠੇਕੇ ਤੇ ਜ਼ਮੀਨਾਂ ਲੈ ਕੇ ਵਾਹੀ ਕੀਤੀ ਜਾਂਦੀ ਹੈ ਤੇ ਦੂਸਰਾ ਅਜਿਹੀਆਂ ਬਿਮਾਰੀਆਂ ਦੇ ਪੈਣ ਕਾਰਨ ਕਿਸਾਨ ਆਰਥਿਕ ਤੌਰ ਤੇ ਬੁਰੀ ਤਰ੍ਹਾਂ ਦੇ ਨਾਲ ਟੁੱਟਿਆ ਹੋਇਆ ਵਿਖਾਈ ਦੇ ਰਿਹਾ ਹੈ।
ਹੁਣ ਸਾਡੇ 100 ਇਹ 32 ਹੈ, ਇਹਦੇ ਵਿੱਚ ਸਭ ਤੋਂ ਵੱਧ ਬੌਨਾ ਰੋਗ ਆਇਆ। ਹੁਣ ਅਸੀਂ ਇਹਨੂੰ ਵਾਹੁਣ ਲਈ ਮਜਬੂਰ ਹੋ ਗਏ ਵੀ ਕੋਈ ਅਗਲੀ ਫਸਲ ਦੀ ਤਿਆਰੀ ਕਰੀਏ, ਜਦੋਂ ਕਿ ਅਸੀਂ ਉਰੇ ਟਰਾਲੀ ਲੈ ਕੇ ਆਉਣਾ ਤਾਂ ਅੱਜ ਹੈਰੋਂ ਲੈ ਕੇ ਆਏ ਹਾਂ।
ਠੀਕ ਹੈ। ਤੇ ਕਿੰਨੀ ਕੁ ਇਲਾਕੇ ਦੇ ਵਿੱਚ ਫਸਲ ਇਹਦੀ ਮਾਰ ਹੇਠ ਆ ਗਈ ਜੀ?
ਮਾਰ ਹੇਠ ਜੀ ਆਹ ਸਾਡੇ ਨਾਲ ਕਿਸਾਨ ਖੜੇ ਨੇ, ਇਹਨੇ ਵਿਚਾਰਿਆਂ ਦੇ 7 ਕਿੱਲੇ ਦੇ ਠੇਕੇ ਤੇ ਨੇ ਇਹ।
6 ਖਤਮ ਨੂੰ।
ਹਾਂ, ਉਹਦੇ ਵਿੱਚ ਤਕਰੀਬਨ ਸਾਰੇ ਖਤਮ ਆ ਉਹ।
6 ਤਾਂ ਬਿਲਕੁਲ ਬਾਉਣ ਦੇ।
ਇੱਧਰ ਇਹਨਾਂ ਦੀ ਤੀ 7 ਕਿੱਲੇ ਇਹਨਾਂ ਦੇ ਖਤਮ ਨੇ, ਆਹ ਖੜੇ ਨੇ ਇਹਨਾਂ ਦੇ 4 ਕਿੱਲੇ ਇਹਨਾਂ ਦੇ ਖਤਮ ਹੋ ਗਏ ਜੀ। ਕਹਿਣ ਦਾ ਮਤਲਬ ਜੀ ਇਹ ਸਾਡੇ ਸਰਹੰਦ ਬਲਾਕ 'ਚ ਸਭ ਤੋਂ ਵੱਧ ਮਾਰ ਹੈ। ਨਾ ਤਾਂ ਕੋਈ ਕਿਸੇ ਸਰਕਾਰ ਨੇ ਗੌਰ ਕਰੀ, ਨਾ ਕਿਸੇ ਯੂਨੀਅਨ ਨੇ ਇਸ ਗੱਲ ਦਾ ਮੁੱਦਾ ਚੱਕਿਆ ਜੀ। ਪਰ ਏਕੜ 25,000 ਦੇ ਲਗਭਗ ਖਰਚਾ ਆ ਜਾਂਦਾ ਜੀ ਹਰ ਇੱਕ ਕਿਸਾਨ ਦਾ ਇਹਦਾ ਪਾਲਣ ਪੋਸ਼ਣ ਕਰਨ ਤੇ ਜੀ। ਸਿਰੇ ਤੇ ਜਾ ਕੇ ਅੱਜ ਇਹ ਕੰਮ ਹੋ ਗਿਆ ਜੀ।
ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਤੇ ਅੱਗੇ ਨੂੰ ਫਸਲ ਦਾ ਵੀ ਕੋਈ ਲੱਗਦਾ ਨਹੀਂ ਮੌਸਮ ਦੇ ਹਿਸਾਬ ਨਾਲ ਵੀ ਕੀ ਹੋਊਗਾ। ਤੂੜੀਆ ਵੀ ਜੀ ਸਲਾਹ ਕਰਦੇ ਉਹ ਹੋਊ ਨਹੀਂ ਹੋਊ, ਸਾਡੇ ਵੀ ਖੇਤਾਂ ਦਾ ਕਈ ਵਾਰ ਹੁੰਦਾ ਨਹੀਂ ਹੁੰਦਾ ਜੀ।
ਕਿ ਟੋਟਲ ਐਸਟੀਮੇਟ ਲਾਈਏ ਪਿੰਡ 'ਚ ਕਿੰਨੇ ਕੁ ਏਕੜ ਆ ਗਈ ਮਾਰ ਹੇਠ?
ਮੈਨੂੰ ਲੱਗਦਾ ਜੀ ਕੋਈ ਘਰ ਬਚਿਆ ਵਾ ਹੋਊਗਾ ਜੀ, ਤਕਰੀਬਨ ਕਾਫੀ, ਕਿਸੇ ਦੇ ਘੱਟ ਕਿਸੇ ਦੇ ਵੱਧ, ਸਾਰਿਆਂ ਦੇ ਜੀ।
ਜਿਵੇਂ PR 131, PR 132 ਵੀ PR 128, ਇਹ ਕਿਸਮਾਂ ਨੂੰ ਜ਼ਿਆਦਾ ਮਾਰ ਹੈ। ਹੁਣ ਖਰਚਾ ਇਹਦੇ ਵਿੱਚ ਸਾਰਾ ਤਕਰੀਬਨ 25-26 ਹਜ਼ਾਰ ਰੁਪਏ ਖਰਚਾ ਸਾਰਾ ਜੋ ਹੋਣਾ ਤਾਂ ਟੋਟਲ ਹੋ ਲਿਆ। ਸਪਰੇਅ ਸਮਾਂ ਜਿਹੜੇ ਫਾਲਤੂ 4 5 5 ਸਪਰੇਅ ਕਰਨੇ ਪਏ। ਹੁਣ ਸਾਰਾ ਖਰਚਾ ਕਰਕੇ ਸਿਰੇ ਪਰ ਪੱਕਣਾ, ਜਿਹੜੇ ਟਰਾਲੀਆਂ 'ਚ ਪਾਉਣ ਦੀ ਬਜਾਏ ਹੁਣ ਅਸੀਂ ਹੈਰੋਂ ਨਾਲ ਵਾਹ ਰਹੇ ਹਾਂ, ਤੁਹਾਡੇ ਸਾਹਮਣੇ ਹੀ ਹੈ।
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਜੋ ਸਾਡੇ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ ਇਹਦਾ ਮੁਆਵਜ਼ਾ ਦਿੱਤਾ ਜਾਵੇ ਜੀ। ਵੀ ਕਿਸਾਨ ਤਾਂ ਪਹਿਲਾਂ ਹੀ ਬਹੁਤ ਮਾਰ ਹੇਠਾਂ ਜੀ, ਸਾਡੀ ਬਾਂਹ ਫੜੀ ਜਾਵੇ ਬਾਂਹ ਸਰਕਾਰ ਵੱਲੋਂ। ਨੁਕਸਾਨ ਸਾਡਾ 100% ਹੋ ਗਿਆ ਜੀ ਵਿੱਚ ਖੇਤਾਂ ਦਾ ਤਾਂ।
ਇਸ ਮਾਮਲੇ ਬਾਰੇ ਜਦੋਂ ਜ਼ਿਲ੍ਹਾ ਖੇਤੀਬਾੜੀ ਅਫਸਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਤਕਰੀਬਨ 600 ਏਕੜ ਜ਼ਮੀਨ ਇਸ ਰੋਗ ਤੋਂ ਪ੍ਰਭਾਵਿਤ ਹੋਈ ਹੈ ਤੇ ਜ਼ਿਆਦਾਤਰ ਇਹ ਹੜ੍ਹਾਂ ਤੋਂ ਬਾਅਦ ਵਾਪਰਿਆ ਹੈ ਤੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਇਸ ਬਾਰੇ ਵਧੀਕ ਡਿਪਟੀ ਕਮਿਸ਼ਨਰ ਤੇ ਡਾਇਰੈਕਟਰ ਖੇਤੀਬਾੜੀ ਪੰਜਾਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ ਤੇ ਉਹਨਾਂ ਵੱਲੋਂ ਸਰਵੇ ਕਰਕੇ ਰਿਪੋਰਟ ਤਿਆਰ ਕੀਤੀ ਜਾ ਰਹੀ ਹੈ, ਜੋ ਕਿ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਏਗੀ।
ਬਾਰਿਸ਼ਾਂ ਤੋਂ ਬਾਅਦ ਫਸਲ ਪ੍ਰਭਾਵਿਤ ਹੋਈ ਬੋਨਾ ਵਾਇਰਸ ਦੇ ਨਾਲ। ਉਹ ਸਾਡੇ ਕੋਲੇ 2-3 ਦਿਨ ਪਹਿਲਾਂ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਲੈਟਰ ਪ੍ਰਾਪਤ ਹੋਈ ਸੀ ਫਾਰਮਰ ਦੀ। ਉਹਦਾ ਅਸੀਂ ਸਰਵੇ ਕਰਵਾਇਆ, ਉਹਦੀ 90 ਕੁ ਏਕੜ ਜਿਹੜੀ ਫਸਲ ਆ ਖਰਾਬ ਆ, ਚਾਰ ਪੰਜ ਪਿੰਡਾਂ ਦੀ, ਇਹ ਸਰਹੰਦ ਬਲਾਕ ਦੇ ਆ। ਇਸ ਤੋਂ ਇਲਾਵਾ ਜਦੋਂ ਪਹਿਲਾਂ ਸਟਾਰਟਿੰਗ 'ਤੇ ਇਹ ਬਿਮਾਰੀ ਸ਼ੁਰੂ ਹੋਈ ਸੀ, ਉਸ ਟਾਈਮ 350 ਏਕੜ ਰਿਪੋਰਟ ਹੋਈ ਸੀ ਟੋਟਲ। ਅਤੇ ਹੁਣ ਜਿਹੜਾ ਅੱਜ ਮੈਂ ਨਿੱਜੀ ਤੌਰ 'ਤੇ ਮਾਨਯੋਗ ਡੀਸੀ ਸਾਹਿਬ ਨੂੰ ਮਿਲ ਕੇ ਜਿਹੜੀ ਇਹ ਬਿਮਾਰੀ ਦੇ ਹਮਲੇ ਸੰਬੰਧੀ, ਪ੍ਰਭਾਵਿਤ ਫਸਲ ਸੰਬੰਧੀ ਜਾਣੂ ਕਰਵਾਇਆ। ਇਸ ਤੋਂ ਇਲਾਵਾ ਮਾਨਯੋਗ ਡੀਸੀ ਜਨਰਲ ਉਹਨਾਂ ਨੂੰ ਮਿਲ ਕੇ ਆਏ ਇਹਦੇ ਸੰਬੰਧੀ। ਅਤੇ ਹੁਣ ਅਸੀਂ ਆਪਣੇ ਵੱਲੋਂ ਸਾਰੀ ਜਿਹੜੀ ਰਿਪੋਰਟ ਤਿਆਰ ਕਰਕੇ ਡੀਸੀ ਸਾਹਿਬ ਨੂੰ ਸੌਂਪਾਂਗੇ। ਇਸ ਤੋਂ ਇਲਾਵਾ ਅਸੀਂ ਰਿਪੋਰਟ ਨਾਲੋਂ ਨਾਲ ਹੀ ਆਪਣੇ ਡਾਇਰੈਕਟਰ ਐਗਰੀਕਲਚਰ ਨੂੰ ਭੇਜਾਂਗੇ।
ਟੋਟਲ ਕਿੰਨੇ ਕੁ ਅਨੁਮਾਨਿਤ ਲੱਗੀ ਹੈ ਜੀ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ ਸਰਹੰਦ ਬਲਾਕ, ਖੇੜਾ ਬਲਾਕ ਅਤੇ ਬੱਸੀ ਪਠਾਣਾ, ਕੁਛ 8-10 ਏਕੜ ਖਮਾਣੋ ਬਲਾਕ ਆ।
ਹਾਂਜੀ। ਹਾਂਜੀ, ਕਿੰਨੀ ਬਣਦੀ ਹੈ?
ਅਤੇ ਟੋਟਲ ਲਗਭਗ 600 ਏਕੜ ਦੇ ਕਰੀਬ ਬਣੂਗੀ। ਬਾਕੀ ਜੋ ਇਹਦਾ ਸਰਵੇ ਆ, ਕੱਲ੍ਹ ਤੱਕ ਫਾਈਨਲ ਕਰ ਦਾਂਗੇ ਅਤੇ ਰਿਪੋਰਟ ਭੇਜ ਦਾਂਗੇ।
Jagbani ਟੀਵੀ ਲਈ ਜਗਦੀਪ ਸਿੰਘ ਦੀ ਰਿਪੋਰਟ।